ਹਲਕੇ ਨੂੰ ਜਿੱਥੇ ਵੀ ਜਾਂਦੇ ਆ, ਵਧੀਆ ਸਾਨੂੰ ਬੰਦੇ ਮਿਲੇ ਆ। ਆਹ ਪ੍ਰਧਾਨ ਜੀ ਸੁਖਜੀਤ ਸਿੰਘ ਜੀ ਕਾਕਾ ਲੋਹਗੜ੍ਹ, ਜਿੰਨੀ ਸਿਫਤ ਕਰ ਲਈਏ, ਬਹੁਤ ਸਾਊ ਦਰਵੇਸ਼ ਸਿਆਸਤਦਾਨ, ਬੜੇ ਵਧੀਆ ਇਨਸਾਨ ਕਹਿ ਲਓ। ਸੋ ਇਸ ਤਰ੍ਹਾਂ ਦੇ ਲੋਕ ਮਿਲਣੇ ਸਾਰੇ। ਆ ਬਜ਼ੁਰਗ ਇੱਥੋਂ ਜੱਦੀ ਮਹੇਸ਼ਿੰਦਰ ਸਿੰਘ ਜੀ ਤੁਹਾਡੇ ਆਪਣੇ ਹਲਕੇ ਦੇ ਆ, ਇਲਾਕੇ ਦੇ ਆ, ਨਗਰ ਦੇ ਆ, ਇੱਥੋਂ ਦੇ ਆ। ਸੋ ਕਹਿਣ ਤੋਂ ਭਾਵ ਬਹੁਤ ਵਧੀਆ ਟੀਮ ਮਿਲਦੀ ਆ, ਸਾਰੇ ਕੰਮ ਵਿੱਚ ਵਿਸ਼ਵਾਸ ਰੱਖਣ ਵਾਲੇ ਬੰਦੇ ਆ। ਸੋ ਮੈਂ ਦੱਸਣਾ ਚਾਹੁੰਦਾ ਵੀ ਜੋ ਸਾਡੀ ਡਿਊਟੀ ਲਾਈ ਆ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕੱਲ੍ਹ ਜ਼ਿਆਦਾ ਲੈ ਹੋ ਗਿਆ। ਡਿਊਟੀ ਸਾਡੀ ਇਹ ਲਾਈ ਆ ਵੀ ਕਾਂਗਰਸ ਪਾਰਟੀ ਨੂੰ ਬੂਥ ਪੱਧਰ ਤੇ ਮਜ਼ਬੂਤ ਕਰਨਾ। ਪਹਿਲਾਂ ਆਪਾਂ ਬੂਥ ਵਾਈਜ਼ ਕਮੇਟੀਆਂ ਬਣਾ ਰਹੇ ਆ ਤੇ ਜਿਹੜੇ ਵੀ ਬੰਦੇ ਆਪਣੇ ਸਾਡੇ ਪ੍ਰਧਾਨ ਜੀ ਹੁਣੀ, ਸਾਰੇ ਬਲਾਕ ਪ੍ਰਧਾਨ ਜੀ ਜਾਂ ਸਾਹੋਕੇ ਸਾਹਿਬ ਨੇ ਡਿਊਟੀਆਂ ਲਾਈਆਂ ਸਾਰੇ ਹਲਕਿਆਂ 'ਚ, ਪਿੰਡਾਂ 'ਚ, ਕਸਬਿਆਂ 'ਚ, ਵੀ ਆਪਣੇ ਜਿੰਨੇ ਵੀ ਬੂਥ ਵਾਈਜ਼ ਮੈਂਬਰ ਆ ਉਹ ਬਣੋ। 10-10 ਮੈਂਬਰ, 15-15 ਉਹਨਾਂ ਦੇ ਕਾਰਡ ਬਣਨਗੇ, ਆਇਡੈਂਟੀਟੀ ਕਾਰਡ ਬਣਨਗੇ। ਉਸ ਤੋਂ ਬਾਅਦ ਬਲਾਕ ਪ੍ਰਧਾਨ ਬਣੂਗਾ, ਮੰਡਲ ਪ੍ਰਧਾਨ ਬਣੂਗਾ, ਫਿਰ ਜ਼ਿਲ੍ਹਾ ਪ੍ਰਧਾਨ ਵੀ ਬਣਨਾ। ਸੋ ਕਹਿਣ ਤੋਂ ਭਾਵ ਥੱਲੇ ਤੋਂ ਫਿਰ ਇਹ ਆ, ਇਹ ਨਹੀਂ ਹੈਗਾ ਵੀ ਇਕੱਲੇ ਕਾਰਡ ਬਣਾ ਤੇ ਤੁਹਾਡੇ ਕੰਮ ਨਹੀਂ। ਸਰਕਾਰ ਸਾਲ, ਸਵਾ ਸਾਲ, 1.5 ਸਾਲ 'ਚ ਸਰਕਾਰ ਆਉਣ ਵਾਲੀ ਆ। ਸਾਹਮਣੇ ਪ੍ਰਤੱਖ ਕੰਧ ਤੇ ਲਿਖਿਆ ਪੜ੍ਹ ਹੋ ਰਿਹਾ, ਉਹ 'ਚ ਆਇਡੈਂਟੀਟੀ ਕਾਰਡ ਬਣਨੇ, ਜਿਹੜੇ ਹੁਣ ਤਾਂ ਬਣਨੇ ਆ, ਉਹ ਵੀ ਬਣਨੇ ਆ, ਜਿਹੜਾ ਅੱਗੇ ਹੋ ਕੇ ਕੰਮ ਕਰਦਾ, ਕਰਾ ਸਕਦਾ। ਸੋ ਸਾਡੇ ਪ੍ਰਧਾਨ ਜੀ ਨੇ ਮੋਗੇ ਵੀ ਕਿਹਾ ਸੀ ਵੀ ਜਿਹੜਾ ਵੀ ਮੇਨ ਬੰਦਾ ਇੱਥੋਂ ਇਲਾਕੇ ਦਾ ਕੰਮ ਕਰਾਉਂਦਾ, ਉਹਨਾਂ ਨੂੰ ਪ੍ਰੋਪਰ ਤੌਰ ਤੇ ਕਾਰਡ ਦੇਣਾ, ਚਾਹੇ ਸਾਹੋਕੇ ਸਾਹਿਬ ਦਾ ਤੁਸੀਂ ਮਦਦ ਕੀਤੀ ਹੈ, ਪਰ ਚਾਹੇ ਨਾ ਲਿਜਾਓ, ਕਿਉਂਕਿ ਸਾਹੋਕੇ ਦੇ ਰਿਕਮੈਂਡੇਸ਼ਨ ਤੇ, ਪ੍ਰਧਾਨ ਜੀ ਦੀ ਰਿਕਮੈਂਡੇਸ਼ਨ ਤੇ ਬਣਨੇ ਆ। ਜਿਨ੍ਹਾਂ ਨੂੰ ਕਾਰਡ ਮਿਲ ਗਏ, ਉਹ ਆਪਣੇ ਨਗਰ ਦਾ, ਆਪਣੇ ਇਲਾਕੇ ਦਾ, ਆਪਣੇ ਵਾਰਡ ਦਾ ਕੰਮ ਜਾ ਕੇ ਸਿੱਧਾ, ਚਾਹੇ ਥਾਣੇ ਹੋਵੇ, ਚਾਹੇ ਕਚਹਿਰੀ ਹੋਵੇ, ਚਾਹੇ ਬਿਜਲੀ ਬੋਰਡ ਹੋਵੇ, ਜਿੱਥੇ ਵੀ ਹੋਵੇ, ਤੁਸੀਂ ਇਹ ਨਹੀਂ ਹੋਊਗਾ ਵੀ ਤੁਹਾਨੂੰ ਅੰਦਰ ਵੜਨ ਲਈ ਟਾਈਮ ਲੱਗੂਗਾ, ਸਿੱਧਾ ਕਾਰਡ ਅੰਦਰ ਦਿਖਾ ਕੇ ਅੰਦਰ ਜਾ ਸਕਦੇ ਹੋ ਤੇ ਤੁਹਾਡਾ ਪਹਿਲ ਦੇ ਆਧਾਰ ਤੇ ਕੰਮ ਹੋਊਗਾ। ਉੱਥੇ ਤੁਹਾਨੂੰ ਬਿਠਾਇਆ ਜਾਊ, ਚਾਹ ਪਿਲਾਈ ਜਾਊਗੀ। ਕਿ ਇਸ ਤਰ੍ਹਾਂ ਪੁਰਾਣੇ ਸਮਿਆਂ 'ਚ ਜੋ ਹੋ ਗਿਆ, ਉਹ ਛੱਡ ਦਈਏ ਗੱਲਾਂ। ਹੁਣ ਸਾਡੇ ਬਹੁਤ ਹੀ ਜੁਆਇਨ ਕਰ ਰਹੇ ਆ, ਕਰੋ, ਤੁਹਾਡਾ ਭਰਾਵਾਂ ਵਾਂਗੂ ਤੁਹਾਨੂੰ ਰੱਖਾਂਗੇ। ਤੁਹਾਡੇ ਕੋਈ ਇਸ ਤਰ੍ਹਾਂ ਨਹੀਂ ਹੋਊਗਾ ਵੀ ਆਹ ਤਾਂ ਜੀ ਸਾਲ ਪਹਿਲਾਂ ਹੀ ਆਏ ਆ, ਸਵਾ ਸਾਲ ਪਹਿਲਾਂ ਆਏ ਆ, ਕਿਉਂਕਿ ਸਰਕਾਰ ਛੱਡ ਕੇ ਆਉਣਾ ਤੇ ਫਿਰ ਉਹਨਾਂ ਤੇ ਦਬਾਅ ਪੈਂਦਾ ਵਾ ਸਰਕਾਰ ਦਾ। ਸਾਨੂੰ ਪਤਾ ਵੀ ਕਿੰਨਾ ਦਬਾਅ ਸਹਿ ਕੇ ਆਉਣਾ ਪੈਂਦਾ, ਬਹੁਤ ਤੰਗ ਕਰਦੇ ਆ। ਪਰ ਉਹ ਹੁਣ ਟਾਈਮ ਲੰਘ ਗਿਆ, ਹੁਣ ਕਾਂਗਰਸ ਦਾ ਟਾਈਮ ਆ, ਹੁਣ ਅਫਸਰ ਵੀ ਡਰਨ ਲੱਗ ਗਏ। ਸੋ ਡਰਨ ਦੀ ਕਿਸੇ ਤੋਂ ਲੋੜ ਨਹੀਂ, ਤੁਹਾਡੇ ਲੀਡਰ ਬੈਠੇ ਆ। ਸੋ ਮੈਂ ਇੰਨਾ ਹੀ ਕਹਿੰਦਾ, ਤੁਹਾਨੂੰ ਇੱਕ ਵਾਰ ਫੇਰ ਧੰਨਵਾਦ ਕਰਦਾ ਬਾਬਾ ਜੌਹਲੀ ਜੀ ਦਾ, ਸਾਰਿਆਂ ਦਾ। ਸੋ ਇੰਨਾ ਹੀ ਕਹਿੰਦਾ, ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹਮਰਾ ਸਾਹਿਬ ਦਾ।
ਤੁਸੀਂ ਬਹੁਤ ਲੰਮੇ ਸਮੇਂ ਤੋਂ ਬੈਠੇ ਆ, ਕੇਵਲ ਹੁਣ ਆਪਣੇ ਕੋਲੇ ਤਿੰਨ ਬੁਲਾਰੇ ਨੇ, ਸਾਹੋਕੇ ਸਾਹਿਬ, ਉਸ ਤੋਂ ਬਾਅਦ ਸਰਦਾਰ ਮਹੇਸ਼ਿੰਦਰ ਸਿੰਘ ਜੀ ਹੋਰਾਂ ਨੇ ਬੋਲਣਾ, ਤੇ ਇਸ ਕਰਕੇ 10-15 ਮਿੰਟਾਂ ਦਾ ਆਪਣਾ ਪ੍ਰੋਗਰਾਮ ਆ, ਤੇ ਤੁਸੀਂ ਇਸੇ ਤਰ੍ਹਾਂ ਪਿਆਰ ਦੇ ਬਣਾਈ ਰੱਖਿਓ ਜੀ। ਮੈਂ ਧੰਨਵਾਦ ਕਰਦਾ ਬਾਬਾ ਇਕਬਾਲ ਸਿੰਘ ਜੀ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਆਟੋ ਯੂਨੀਅਨ ਦੇ ਜਿਹੜੇ ਆਗੂ ਨੇ, ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰ, 60-70 ਪਰਿਵਾਰ ਵੀ ਅੱਜ ਨਾਲ ਉਹਨਾਂ ਦੇ ਸ਼ਾਮਲ ਹੋਣ ਜਾ ਰਹੇ ਆ। ਮੈਂ ਉਹਨਾਂ ਨੂੰ ਵੀ ਧੰਨਵਾਦ ਕਰਦਾ ਸਾਰੇ ਆਟੋ ਵਾਲੇ ਵੀਰਾਂ ਦਾ ਕਿ ਜਿਨ੍ਹਾਂ ਨੇ ਕਾਂਗਰਸ ਪਾਰਟੀ ਤੇ ਬਾਬਾ ਘਾਲੀ ਜੀ ਦੇ ਨਾਲ ਸ਼ਾਮਲ ਹੋਣਾ, ਉਹਨਾਂ ਨੂੰ ਵੀ ਮੈਂ ਜੀ ਆਇਆਂ ਕਹਿਣਾ, ਧੰਨਵਾਦ ਕਰਦੇ ਆ। ਹੁਣ ਮੈਂ ਬੇਨਤੀ ਕਰਦਾ ਇਸ ਹਲਕੇ ਦੇ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਸਾਹਿਬ ਨੂੰ ਕਿ ਉਹ ਆ ਕੇ ਬਾਬਾ ਘਾਲੀ ਜੀ ਨੂੰ ਜਿੱਥੇ ਜੀ ਆਇਆਂ ਕਹਿਣਗੇ, ਉੱਥੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ, ਹਲਕਾ ਇੰਚਾਰਜ ਕਾਂਗਰਸ ਪਾਰਟੀ।
ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੁਰਜੀਤ ਸਿੰਘ ਜੀ ਕਾਕਾ ਲੋਹਗੜ੍ਹ ਸਾਹਿਬ, ਸਾਬਕਾ ਐਮਐਲਏ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰ ਤੇ ਮਾਣਯੋਗ ਸਾਬਕਾ ਐਮਐਲਏ ਸਰਦਾਰ ਮਹੇਸ਼ਿੰਦਰ ਸਿੰਘ ਜੀ ਨਿਹਾਲ ਸਿੰਘ ਵਾਲਾ, ਸਾਡੇ ਇਸ ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਦੇ ਅਬਜ਼ਰਵਰ ਮਨਜੀਤ ਹੰਬੜਾ ਜੀ, ਸਾਡੇ ਕੋਆਰਡੀਨੇਟਰ ਕੇ ਕੇ ਤਿਵਾੜੀ ਜੀ, ਸਾਡੇ ਬਹੁਤ ਹੀ ਮਿਹਨਤੀ ਤੇ ਸਿਰਕੱਢ ਇੰਦਰਜੀਤ ਜੀ ਜੌਲੀ, ਜਿਹੜੇ ਕਿ ਬਹੁਤ ਹੀ ਮਿਹਨਤੀ ਤੇ ਸ਼ਹਿਰ ਦੇ ਨਾਲ ਲੰਬੇ ਸਮੇਂ ਤੋਂ ਸਾਬਕਾ ਪ੍ਰਧਾਨ, ਉਹਨਾਂ ਦਾ ਸਤਿਕਾਰ ਕਰਦੇ ਹਾਂ। ਸਾਡੇ ਰੁਪਿੰਦਰ ਦੀਨਾ ਜੀ ਬਲਾਕ ਪ੍ਰਧਾਨ, ਸਾਡੇ ਸ਼ਹਿਰੀ ਪ੍ਰਧਾਨ ਰੂਪ ਲਾਲ ਮਿੱਤਲ ਜੀ, ਤੇ ਅੱਜ ਜਿਨ੍ਹਾਂ ਦੀ ਬਦੌਲਤ ਇਕੱਠੇ ਹੋਏ ਆਪਾਂ, ਉਹਨਾਂ ਦਾ ਮਾਣ ਸਤਿਕਾਰ ਕਰਨ ਵਾਸਤੇ, ਉਹਨਾਂ ਨੂੰ ਜੀ ਆਇਆਂ ਆਖਣ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਗੋਪਾਲ ਸਿੰਘ ਜੀ ਘਾਲੀ ਬਾਬਾ, ਸਾਡੀ ਬੇਟੀ ਭੈਣ ਜੀ ਕਮਲਜੀਤ ਕੌਰ ਜੀ ਕੌਂਸਲਰ ਵਾਰਡ ਨੰਬਰ 9 ਤੋਂ, ਸਾਡੇ ਬਹੁਤ ਹੀ ਸਤਿਕਾਰਯੋਗ ਹਰਜਿੰਦਰ ਸਿੰਘ ਜੀ ਗੋਰਾ MC, ਕਰਮਜੀਤ ਜੀ ਲੱਡੂ, ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਮਿਹਨਤੀ ਤੇ ਸਾਡੇ ਮੰਡਲ ਦੇ ਪ੍ਰਧਾਨ ਗੋਪਾ MC, ਪਿਆਰ ਨਾਲ ਜਿਹਨੂੰ ਗੋਪਾ ਕਹਿੰਦੇ ਆ, MC ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਬੱਬੂ MC, ਜਿਨ੍ਹਾਂ ਦੀ ਬਦੌਲਤ ਲੱਡੂ ਨੇ ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਬਹੁਤ ਪਹਿਰਾ ਦਿੱਤਾ। ਇਹਨਾਂ ਦਾ ਧੰਨਵਾਦ ਕਰਦੇ ਹੋਏ, ਤੁਹਾਨੂੰ ਸਾਰੀਆਂ ਮੇਰੀਆਂ ਬੀਬੀਆਂ ਭੈਣਾਂ, ਉਹਨਾਂ ਦਾ ਸਤਿਕਾਰ ਕਰਦੇ ਹੋਏ, ਨੌਜਵਾਨ ਬੱਚੇ ਸਾਡੇ, ਉਹਨਾਂ ਦਾ ਸਤਿਕਾਰ ਕਰਦੇ ਹੋਏ, ਸਾਡੇ ਬਜ਼ੁਰਗਾਂ ਦਾ ਸਤਿਕਾਰ ਕਰਦੇ ਹੋਏ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਹੁਤ ਖੁਸ਼ੀ ਦੀ ਗੱਲ ਹੈ ਤੇ ਮਾਣ ਦੀ ਗੱਲ ਹੈ ਤੇ ਚੰਗਾ ਸਮਾਂ, ਜਦੋਂ ਚੰਗਾ ਸਮਾਂ ਹੁੰਦਾ ਉਦੋਂ ਚੰਗੇ ਚੰਗੇ ਬੰਦੇ ਚੰਗੇ ਚੰਗੇ ਫੈਸਲੇ ਲੈਂਦੇ ਆ। ਅੱਜ ਜਿਹੜਾ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਆਉਣ ਵਾਲੇ ਸਮੇਂ ਨੂੰ ਦੇਖਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਇਕਬਾਲ ਸਿੰਘ ਬਾਬਾ ਜੀ ਢਾਲੀ ਸਾਹਿਬ, ਜਿਨ੍ਹਾਂ ਨੇ ਆਪਣੀ ਧਰਮ ਪਤਨੀ ਦੇ ਨਾਲ ਬਹੁਤ ਵੱਡਾ ਫੈਸਲਾ ਲਿਆ, ਅਸੀਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਸਮੁੱਚੀ ਜ਼ਿਲ੍ਹੇ ਟੀਮ ਵੱਲੋਂ, ਕਾਂਗਰਸ ਵੱਲੋਂ ਤੇ ਸਭ ਅਬਜ਼ਰਵਰ ਸਾਹਿਬ ਵੱਲੋਂ, ਉਹਨਾਂ ਵੱਲੋਂ ਜੀ ਆਇਆਂ ਆਖਦੇ ਹਾਂ, ਉਹਨਾਂ ਨੂੰ welcome ਕਰਦੇ ਹਾਂ। ਕਿਉਂਕਿ ਕਾਂਗਰਸ ਪਾਰਟੀ ਇੱਕ ਅਜਿਹੀ ਜਮਾਤ ਹੈ ਜਿਹੜੀ ਕਿ ਨੈਸ਼ਨਲ ਪਾਰਟੀ ਹੈ, ਜਿਹਨੇ ਕਿ ਹਮੇਸ਼ਾ ਸਾਰੇ ਵਰਗਾਂ ਦੇ ਨਾਲ ਕੀਤਾ ਤੇ ਵਿਸ਼ੇਸ਼ ਤੌਰ ਤੇ ਗਰੀਬ ਭਾਈਚਾਰੇ ਦੇ ਨਾਲ ਕਾਂਗਰਸ ਪਾਰਟੀ ਥੰਮ੍ਹ ਬਣ ਕੇ ਖੜੀ ਰਹੀ ਹੈ। ਬਹੁਤ ਜਿਹੜੀਆਂ ਸਹੂਲਤਾਂ ਦਿੱਤੀਆਂ ਉਹ ਕਾਂਗਰਸ ਪਾਰਟੀ ਦੀ ਬਦੌਲਤ। ਭਾਵੇਂ ਸਾਡੇ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ, ਉਹਨਾਂ ਨੇ ਜਿਹੜੀ ਨਰੇਗਾ ਦੀ ਸਕੀਮ ਚਲਾਈ ਤਾਂ ਉਹ ਉਹਨਾਂ ਦੀ ਪ੍ਰਧਾਨ ਮੰਤਰੀ ਦੀ ਬਦੌਲਤ ਸੀ, ਕਾਂਗਰਸ ਪਾਰਟੀ ਦੀ ਬਦੌਲਤ ਸੀ। ਇਸੇ ਤਰ੍ਹਾਂ ਤੁਹਾਨੂੰ ਜਿਹੜਾ ਕਿ ਰੂਲਿੰਗ ਪਾਰਟੀ ਆ, ਜਿਨ੍ਹਾਂ ਦਾ ਦੇਖੇ ਹਮਰਾ ਸਾਹਿਬ ਨੇ ਕਿਹਾ ਵੀ ਉਹਨਾਂ ਨੇ ਕਿਸੇ ਵਰਗ ਨਾਲ ਵੀ ਕੋਈ ਉਹਦਾ ਵਾਅਦਾ ਨਹੀਂ ਨਿਭਾਇਆ, ਭਾਵੇਂ ਕਿਸਾਨਾਂ ਨੂੰ ਲੈ ਕੇ ਤੇ ਗਰੀਬ ਪਰਿਵਾਰਾਂ ਨੂੰ ਦੇਖ ਕੇ ਬੀਬੀਆਂ ਨੂੰ ਐਡਾ ਵੱਡਾ ਲਾਰਾ ਲਾਇਆ। ਵੇਖੋ, ਲਾਰਾ ਲਾਉਣਾ, ਕਿਸੇ ਨੂੰ ਗੁੰਮਰਾਹ ਕਰਨਾ ਧੋਖਾ ਹੁੰਦਾ, ਉਹਨੇ ਧੋਖਾ ਕੀਤਾ ਐਡਾ ਵੱਡਾ, ਕਿਉਂਕਿ ਹਜ਼ਾਰ ਹਜ਼ਾਰ ਰੁਪਇਆ ਚਾਹੇ ਬੀਬੀਆਂ ਨੇ ਸੋਚਿਆ ਵੀ ਜਿੱਥੇ ਪਰਿਵਾਰ ਦੇ ਵਿੱਚ ਤਿੰਨ ਬੀਬੀਆਂ, ਦੋ ਬੀਬੀਆਂ, ਚਲੋ 1000 ਰੁਪਇਆ ਉਹਨਾਂ ਸਰਕਾਰ ਵੱਲੋਂ ਆਉਂਦਾ ਤਾਂ ਘਰ ਦਾ ਵਧੀਆ ਰਸੋਈ ਦਾ, ਗਰੋਸਰੀ ਦਾ ਸਮਾਨ ਲਿਆ ਜਾਂਦਾ ਹੈ। ਮਗਰ ਲੱਗ ਕੇ ਐਡਾ ਵੱਡੇ ਝੂਠ ਤੂਫਾਨ ਬੋਲ ਕੇ ਉਹਨਾਂ ਨੇ ਸ਼ਗਨ ਸਕੀਮ ਦਾ ਜੀ 51,000 ਦੇਵਾਂਗੇ, ਅੱਜ ਤੱਕ ਨਾ ਕੋਈ ਸ਼ਗਨ ਸਕੀਮ, ਗਰੀਬਾਂ ਦਾ ਸਫਾਇਆ ਕਰਤਾ। ਜਿੰਨੀਆਂ ਸਹੂਲਤਾਂ ਦਿੱਤੀਆਂ ਸੀ ਕਾਰਪੋਰੇਸ਼ਨ ਨੇ, ਐਸਸੀ ਕਾਰਪੋਰੇਸ਼ਨ, ਉਹਦੇ ਚ ਭੁੱਲ ਹੀ ਗਏ ਵੀ ਇਹਨਾਂ ਨੂੰ ਪੈਸੇ ਦੇਣੇ ਆ, ਵੀ ਗਰੀਬਾਂ ਨੂੰ ਕੋਈ ਲੋਨ ਦੇਣਾ ਮੱਝਾਂ ਗਾਵਾਂ ਵਾਸਤੇ, ਉਹ ਤਰਲੇ ਕੱਢਦੇ ਫਿਰਦੇ। ਹੋਰ ਹੀ ਸਿਸਟਮ ਬਣਾਤੇ ਨਵੇਂ ਵੱਖਰੇ ਹੀ। ਹਰ ਤਰ੍ਹਾਂ ਰੋਜ਼ ਜਿਹੜਾ ਫੈਸਲਾ ਲੈਂਦੇ ਨਾ, ਉਹ ਸ਼ਾਮ ਨੂੰ ਬਦਲ ਦਿੰਦੇ, ਕਿਉਂਕਿ ਅਣਜਾਣ ਬੰਦੇ ਨੂੰ ਜਦੋਂ ਤੁਸੀਂ ਕੋਈ ਗੱਡੀ ਫੜਾ ਦਿਓਗੇ, ਸਟੀਅਰਿੰਗ ਫੜਾ ਦਿਓਗੇ ਤਾਂ ਉਹਦਾ ਐਕਸੀਡੈਂਟ ਹੀ ਕਰਨਾ, ਕਿਉਂਕਿ ਲੋਕ ਮਗਰ ਲੱਗ ਗਏ। ਐ ਆ ਕੇ ਯਾਰ ਪਿੱਪਲਾਂ ਦੀ ਥਾਂ ਆ ਕੇ ਜਦੋਂ ਇੰਨੇ ਵੱਡੇ ਝੂਠ ਬੋਲਦਾ ਸੀ, ਲੋਕ ਮਗਰ ਲੱਗ ਗਏ। ਐ ਕਹਿੰਦਾ ਹੁੰਦਾ ਸੀ ਵੀ ਇੱਥੇ ਆ ਕੇ ਐਸਐਸਪੀ ਬੈਠਿਆ ਕਰੂਗਾ, ਇੱਥੇ ਡੀਸੀ ਬੈਠਿਆ ਕਰੂਗਾ, ਤੇ ਤਹਿਸੀਲਦਾਰ ਬੈਠਿਆ ਕਰੂਗਾ, ਤੁਹਾਡੇ ਜਿਹੜੇ ਕੰਮ ਹੈ ਐਮਐਲਏ ਇੱਥੇ ਆ ਕੇ ਪਿੱਪਲ ਥੱਲੇ ਬੈਠਿਆ ਕਰਨਗੇ ਤੇ ਉਹ ਇੱਥੇ ਬੈਠਿਆ ਤੇ ਤੁਹਾਡੇ ਕੰਮ ਕਰਾ ਦਿਆ ਕਰਨਗੇ। ਕੁਦਰਤੀ ਗੱਲ ਹੈ, ਜਦੋਂ ਇੰਨੀਆਂ ਸਹੂਲਤਾਂ ਕਿਸੇ ਬੰਦੇ ਨੂੰ ਕਹਦੇ, ਆਮ ਬੰਦੇ ਨੂੰ, ਹਰ ਇੱਕ ਬੰਦੇ ਨੂੰ, ਅਗਲਾ ਕਹਿੰਦਾ ਯਾਰ ਇਹੋ ਜਿਹੀ ਸਰਕਾਰ ਆ ਸਕਦੀ ਹੈ। ਪਰ ਹੋਇਆ ਕੀ ਇਹਦੇ ਉਲਟ ਸਿਰਾ ਲਾਤਾ। ਇੰਨਾ ਮਾੜਾ ਜਿਹੜਾ ਮੁੱਖ ਮੰਤਰੀ ਕਦੇ ਦੇਖਿਆ, ਇੰਨੀ ਮਾੜੀ ਸਰਕਾਰ ਕਦੇ ਨਹੀਂ ਦੇਖੀ। ਲੋਕਾਂ ਦਾ ਕਚੂੰਬਰ ਕੱਢਤਾ ਹਰ ਇੱਕ ਪੱਖ ਤੋਂ। ਪਰ ਆਉਣ ਵਾਲੀ ਸਰਕਾਰ ਜਿਹੜੀ, ਦੇਖੋ ਚੰਨੀ ਸਾਹਿਬ ਨੂੰ 3 ਮਹੀਨੇ ਮਿਲੇ ਸੀ, 111 ਦਿਨ, ਉਹਦੇ ਚ ਤੁਹਾਨੂੰ ਸਹੂਲਤਾਂ ਵੇਖੋ ਕਿੰਨੀਆਂ ਦਿੱਤੀਆਂ।
ਜਿਹੜੇ ਪਿੰਡਾਂ 'ਚ ਵਾਟਰ ਵਰਕਸ ਨਾ, ਉਹਨਾਂ ਦੇ ਬਿੱਲ ਖੜੇ ਸੀਗੇ, ਉਹ ਬਿੱਲ ਭਰੇ ਨਹੀਂ ਸੀ ਜਾਂਦੇ ਸੀ ਪੰਚਾਇਤ ਤੋਂ, ਤੇ ਉਹ ਭਾਈ ਪਾਣੀ ਕਿੰਨੇ ਲੋਕਾਂ ਕੋਲ ਪਹੁੰਚਣਾ ਸੀ। ਚੰਨੀ ਸਾਹਿਬ ਨੇ ਉਹ ਲਕੀਰ ਮਾਰੀ ਸਾਰੀ, ਕਾਂਗਰਸ ਪਾਰਟੀ ਜਦੋਂ ਆਈ, ਤੇ ਲਕੀਰ ਮਾਰ ਕੇ ਉਹਨਾਂ ਦੇ ਵਾਟਰ ਵਰਕਸ ਦੇ ਬਿੱਲ ਜਿਹੜੇ ਮਾਫ ਕੀਤੇ। ਜਿਹੜੇ ਤੁਹਾਡੇ ਮੀਟਰ ਬਿਜਲੀ ਦੇ ਬਿੱਲ ਕੱਟੇ ਪਏ ਸੀ, ਉਹ ਬਿੱਲ ਬਹੁਤ ਆ ਗਏ ਸੀ, ਬਹੁਤ ਮੀਟਰ ਕੱਟਦੇ ਸੀ, ਉਹ ਸਾਰੇ ਬਿੱਲ ਜਿਹੜੇ ਉਹ ਮਾਫ ਕਰਕੇ ਤੁਹਾਡੇ ਮੀਟਰ ਲਵਾਏ। ਫਿਰ ਜਿਹੜਾ ਸਾਰਿਆਂ ਵਾਸਤੇ ਜਿਹੜਾ ਸਭ ਤੋਂ ਵਧੀਆ ਫੈਸਲਾ ਲੱਗਿਆ ਮੈਨੂੰ, ਉਹ ਜਿਹੜਾ ਉਹਨਾਂ ਨੇ ਬਿਜਲੀ ਦੇ ਬਿੱਲ ਸਾਰਿਆਂ ਦੇ ਘਟਾ ਦਿੱਤੇ, ਯੂਨਿਟ ਦਾ ਰੇਟ ਹੀ ਘਟਾਤਾ। ਫਿਰ ਪੈਟਰੋਲ ਤੁਸੀਂ ਮੋਟਰਸਾਈਕਲਾਂ ਤੇ ਪਾਉਂਦੇ, 10 ਰੁਪਏ ਪੈਟਰੋਲ ਘਟਾਇਆ ਚੰਨੀ ਸਾਹਿਬ ਨੇ ਕਾਂਗਰਸ ਪਾਰਟੀ ਨੇ। ਫਿਰ ਉਸ ਤੋਂ ਬਾਅਦ ਡੀਜ਼ਲ 5 ਰੁਪਏ ਘਟਾਇਆ। ਅਨੇਕਾਂ ਜਿਹੜੀਆਂ ਸ਼ਗਨ ਸਕੀਮਾਂ ਸੀ, ਪੂਰੀਆਂ ਮਿਲਦੀਆਂ ਸੀ, ਸਾਡੀਆਂ ਗਰੀਬ ਬੱਚਿਆਂ ਨੂੰ ਸ਼ਗਨ ਦੇ ਰੂਪ ਵਿੱਚ ਦਿੱਤੇ ਜਾਂਦੇ ਸੀ ਪੈਸੇ, ਪਰ ਅੱਜ ਕਿੱਧਰ ਨੂੰ ਗਿਆ? ਅੱਜ ਕਹਾਣੀਆਂ ਹੋ ਰਹੀਆਂ, ਨਾ ਕੋਈ ਤੁਹਾਨੂੰ MLA ਦਿਸਦਾ, ਨਾ ਕੋਈ ਮੰਤਰੀ ਦਿਸਦਾ। ਅੱਜ ਜਿਹੜੇ ਹੜ੍ਹਾਂ ਦੇ, ਠੀਕ ਹੈ ਵੀ ਅਸੀਂ ਇਹ ਪ੍ਰੋਗਰਾਮ ਲੰਮਾ ਲੇਟ ਕਰਨਾ ਚਾਹੁੰਦੇ ਸੀ, ਕਿਉਂਕਿ ਹੜ੍ਹਾਂ ਦਾ ਬਹੁਤ ਵੱਡਾ ਪ੍ਰਭਾਵ ਹੈ, ਸਾਨੂੰ ਦੁੱਖ ਵੀ ਹੋ ਰਿਹਾ ਕਿਉਂਕਿ ਪੰਜਾਬ ਦੇ ਵਿੱਚ ਪਾਸਾ ਕਰੀਬ ਮਾਲਵੇ ਦਾ ਵੀ, ਉਧਰ ਗੁਰਦਾਸਪੁਰ ਮਾਝੇ ਦਾ, ਉਧਰ ਪਾਣੀ ਬਹੁਤ ਆਇਆ। ਪਰ ਅੱਜ ਜਿਹੜਾ ਫੈਸਲਾ ਲਿਆ ਬਾਬਾ ਜੀ ਨੇ, ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹਨਾਂ ਦਾ ਮਾਣ ਸਤਿਕਾਰ ਪੂਰਾ ਹੋਊਗਾ, ਕਿਉਂਕਿ ਇਕਬਾਲ ਘਾਲੀ ਬਾਬਾ ਜੀ ਨਾਲ ਮੇਰਾ, ਜਦੋਂ ਮੈਂ ਜੌਬ ਕਰਦਾ ਸੀ ਨਾ, ਉਦੋਂ ਦਾ ਪਿਆਰ ਆ। ਕਾਲਾ ਗਾਜੀ ਨਾਲ ਅਸੀਂ ਇਕੱਠੇ, ਇਹਦਾ ਤਾਂ ਉਦੋਂ ਮੈਂ ਸਿਆਸਤ 'ਚ ਨਹੀਂ ਸੀ, ਉਦੋਂ ਅਸੀਂ ਇਕੱਠੇ ਬੈਠਦੇ ਹੁੰਦੇ ਸੀ। ਫਿਰ ਇਕੱਠਿਆਂ ਨੇ ਅਸੀਂ ਜ਼ਿਲ੍ਹੇ ਦੇ ਵਿੱਚ ਵੀ ਕੰਮ ਕੀਤਾ। ਬਾਬਾ ਜੀ ਕੈਪੈਸਿਟੀ ਹੈ ਕੰਮ ਕਰਨ ਦੀ, ਪੂਰਾ ਚਾਅ, ਜਿਹਦੇ ਨਾਲ ਖੜ ਜਾਂਦੇ ਆ, ਉਹਦੇ ਨਾਲ ਪੂਰਾ ਖੜਦੇ ਆ। ਜੇ ਆਪਦੀ ਪਹਿਲਾਂ ਵਾਲੀ ਪਾਰਟੀ ਸੀ, ਇਹ ਪ੍ਰਚਾਰ ਫੁੱਲ ਕਰਦੇ ਸੀ, ਡਾਂਗ ਵਾਂਗੂ ਖੜੇ ਸੀ। ਪਰ ਅੱਜ ਅਸੀਂ ਮਾਣ ਮਹਿਸੂਸ ਹੁੰਦਾ ਸਾਨੂੰ ਵੀ ਇਹ ਜਿਹੜੀ ਸਾਡੀ ਟੀਮ ਹੈ, ਇੱਥੋਂ ਦੇ ਪਹਿਲਾਂ ਜਿਹੜੇ ਕੌਂਸਲਰ ਆ ਸਾਡੇ, ਉਹਨਾਂ ਨੂੰ ਨਾਲ ਲੈ ਕੇ, ਹਰ ਇੱਕ ਬੰਦੇ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਤੁਸੀਂ ਕੰਮ ਕਰੋਗੇ, ਕਿ ਕਿਉਂਕਿ ਸਰਕਾਰ ਬਿਨਾਂ ਤੁਹਾਨੂੰ ਕੋਈ ਨਹੀਂ ਪੁੱਛਦਾ। ਤੁਹਾਡੀ ਸਰਕਾਰ ਆ ਗਈ, ਹਰ ਇੱਕ ਦਾ ਮਾਣ ਹੋਊਗਾ। ਜਿਹੜੇ ਸਾਡੇ ਕੌਂਸਲਰ ਹੈ ਪੁਰਾਣੇ, ਉਹ ਬਹੁਤ ਵਧੀਆ ਕੰਮ ਕਰ ਰਹੇ। ਨਾਲ ਇਹ ਜਦੋਂ ਕੌਂਸਲਰ 1 ਤੇ 1 11 ਹੋ ਜਾਂਦੇ, ਜੌਲੀ ਸਾਹਿਬ ਨੇ ਕਿਹਾ ਸੀ ਵੀ 1 ਤੇ 1 11 ਹੋ ਜਾਂਦੇ, ਉਦੋਂ ਜਦੋਂ ਫਿਰ ਇਕਜੁੱਟਤਾ ਵੱਧਦੀ ਨਾ, ਤੇ ਉਦੋਂ ਹੋਰ ਬਲ ਮਿਲਦਾ। ਅੱਜ ਜਿਹੜਾ ਕੱਲ ਸਾਨੂੰ ਬਲ ਮਿਲਿਆ ਨਿਹਾਲ ਸਿੰਘ ਹਲਕੇ 'ਚ, ਇਹਦੇ 'ਚ ਬਹੁਤ ਵੱਡਾ ਸਾਡੇ ਜੈਤੋਵਾਲ ਸਰਕਲ ਦੇ 'ਚ ਬੱਲੇ ਬੱਲੇ ਹੋ ਗਈ। ਸਰ, ਮੈਨੂੰ ਬਹੁਤ ਫੋਨ ਆਏ ਵੀ ਕਹਿੰਦੇ ਯਾਰ ਬਹੁਤ ਵੱਡਾ ਫੈਸਲਾ ਲਿਆ ਜਿਹੜਾ ਜਗਤਾਰ ਸਿੰਘ ਧਾਲੀਵਾਲ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ, ਤਿੰਨ ਵਾਰੀ ਦਾ ਉਹ ਸਰਪੰਚ ਰਿਹਾ। ਤੇ ਇਸ ਤਰ੍ਹਾਂ ਬਾਬਾ ਜੀ ਦਾ ਆਪਾਂ ਜਾਣ ਪਛਾਣ ਦੇ ਮੁਹਤਾਜ ਨਹੀਂ, ਜਿਨ੍ਹਾਂ ਦਾ ਸੰਗਤ ਬਹੁਤ ਹੈ, ਜਿਨ੍ਹਾਂ ਦੇ ਬੀਬੀਆਂ ਭੈਣਾਂ ਦੇਖਦੇ ਆ ਕਿਵੇਂ ਬੈਠੀਆਂ ਇਕੱਠੀਆਂ ਹੋ ਕੇ ਇਹ ਸਤਿਕਾਰ ਕਰਦੇ ਆ ਬਾਬਾ ਜੀ ਦਾ। ਇਹ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਬੀਬੀਓ ਤੁਹਾਡੇ ਨਾਲ ਵਾਅਦਾ ਕਰਦੇ ਆਉਣ ਵਾਲੇ ਸਮੇਂ 'ਚ ਸ਼ਗਨ ਸਕੀਮ ਜਿਹੜਾ ਤੁਹਾਡੇ ਹਜ਼ਾਰ ਹਜ਼ਾਰ ਵਾਲੀਆਂ ਗੱਲਾਂ, ਉਹ ਪਾਰਟੀ ਦੇ ਕੰਟੀਨੀਅ ਚ ਲਿਆ ਕੇ ਸਭ ਕੁਝ ਕਰਾਂਗੇ। ਪਰ ਉਹਨਾਂ ਨੇ ਹੁਣ ਜੇ ਦੇ ਵੀ ਦਿੱਤਾ ਨਾ ਤੁਹਾਨੂੰ, ਕਹਿੰਦਾ ਵੀ ਮੈਂ 1100 ਰੁਪਏ ਦੇਊਂਗਾ, ਉਹ ਠੀਕ ਹੈ, 48,000 ਦਾ ਤੁਹਾਡਾ ਬਣ ਚੁੱਕਿਆ 4 ਸਾਲਾਂ ਦਾ। ਤੇ ਉਸ ਤੋਂ ਬਾਅਦ ਮਗਰ ਸਾਲ ਰਹਿ ਗਿਆ, ਕੀ ਆ ਉਹ ਜੇ 12,000 ਦੇ ਵੀ ਦਊਗਾ ਤਾਂ ਉਹਨੂੰ ਕੀ ਸਬਕ ਸਿਖਾਉਣਾ ਆਮ ਆਦਮੀ ਪਾਰਟੀ ਨੂੰ, ਕਿਉਂਕਿ ਇੱਡੇ ਵੱਡੇ ਝੂਠ ਭਾਵੇਂ ਐਮਐਲਏ ਤੋਂ ਲੈ ਕੇ ਸਾਰਿਆਂ ਨੇ, ਮੰਤਰੀ ਸ਼ੰਤਰੀ ਸਾਰੇ, ਮੁੱਖ ਮੰਤਰੀ ਤੋਂ ਲੈ ਕੇ ਝੂਠ ਹੀ ਬੋਲੀ ਗਏ। ਇਹਦਾ ਆਪਾਂ ਜਵਾਬ ਦੇਣਾ, ਤਕੜੇ ਹੋ ਕੇ ਆਉਣ ਵਾਲੀ ਸਰਕਾਰ ਆ ਜਿਹੜੀ ਉਹ ਕਾਂਗਰਸ ਦੀ ਬਣਨੀ, ਆਪਦਾ ਐਮਐਲਏ ਬਣਾਉਣਾ। ਤੇ ਮੈਂ ਫਿਰ ਇੱਕ ਵਾਰ ਸਮੁੱਚੀ ਟੀਮ ਵੱਲੋਂ ਇਕਬਾਲ ਸਿੰਘ ਜੀ ਬਾਬਾ ਝਾਲੀ, ਉਹਨਾਂ ਦਾ, ਲੱਡੂ ਹੋਣਾਂ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬੱਬੂ MC ਹੈ, ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਦੀ ਬਦੌਲਤ ਇਹ ਕੰਮ ਹੋਇਆ। ਜੋਲੀ ਪ੍ਰਧਾਨ ਜੀ ਜਿਨ੍ਹਾਂ ਨੇ ਮੀਟਿੰਗ ਕੀਤੀ, ਹਫ਼ਤਾ ਪਹਿਲਾਂ ਇਹਨਾਂ ਦਾ ਡਿਸਕਸ ਚੱਲਦੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਾਹੂਕੇ ਸਾਹਿਬ ਦਾ। ਹੁਣ ਅਸੀਂ ਸਮੁੱਚੀ ਟੀਮ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਸਾਬਕਾ ਪ੍ਰਧਾਨ, ਸਾਬਕਾ ਐਮਐਲਏ ਹਲਕਾ ਬਾਘਾ ਪੁਰਾਣਾ ਸਰਦਾਰ ਮਹੇਸ਼ਇੰਦਰ ਸਿੰਘ ਜੀ ਨਿਹਾਲ ਸਿੰਘ ਵਾਲਾ ਜੀ ਨੂੰ ਆਦਰ ਤੇ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਕਿ ਜਰੂਰ 1 ਮਿੰਟ ਲਈ ਭਾਵੇਂ ਜਰੂਰ ਸੰਗਤ ਦੇ ਨਾਲ ਆਪਣੇ ਫਤਿਹ ਦੀ ਸਾਂਝ ਜਰੂਰ ਪਾਉਣ ਜੀ। ਇੱਥੇ ਬੈਠੇ ਮੈਂ ਤੁਹਾਨੂੰ ਮਾਈਕ ਦੇ ਦਿੰਦੇ ਹਾਂ ਜੀ। ਆਦਰ ਤੇ ਸਤਿਕਾਰ ਸਹਿਤ ਅਸੀਂ ਬੇਨਤੀ ਕਰਦੇ ਹਾਂ ਸਰਦਾਰ ਮਹੇਸ਼ਇੰਦਰ ਸਿੰਘ ਜੀ ਨਿਹਾਲ ਸਿੰਘ ਵਾਲਾ ਸਾਹਿਬ, ਉਹ ਵੀ ਅੱਜ ਦੇ ਸਮੇਂ ਤੇ ਮੁਬਾਰਕਬਾਦ ਦੇਣਗੇ। ਸਰਦਾਰ ਮਹੇਸ਼ਇੰਦਰ ਸਿੰਘ ਜੀ ਨਿਹਾਲ ਸਿੰਘ।
ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਲੋਹਗੜ੍ਹ ਸਾਹਿਬ, ਸਾਹੋਕੇ ਸਾਹਿਬ, ਫੰਬੜਾ ਸਾਹਿਬ, ਤਿਵਾੜੀ ਜੀ ਔਰ ਮੇਰੇ ਹਲਕੇ ਦੇ ਔਰ ਨਗਰ ਦੇ ਸਾਰੇ ਆਦਰ ਤੇ ਸਤਿਕਾਰਯੋਗ ਬਜ਼ੁਰਗੋ, ਭਰਾਓ, ਮਾਤਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਭ ਤੋਂ ਪਹਿਲਾਂ ਤਾਂ ਸਰਦਾਰ ਇਕਬਾਲ ਸਿੰਘ ਹੋਰਾਂ ਦਾ, ਅਕਾਲੀ ਜੀ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਹੋਕੇ ਸਾਹਿਬ ਨੂੰ ਦੱਸਦਾ, ਸਾਹੋਕੇ ਸਾਹਿਬ, ਇਹਦੇ ਤਾਇਆ ਜੀ ਸਰਦਾਰ ਭਜਨ ਸਿੰਘ ਤੇ ਮੇਰੇ ਦਾਦਾ ਜੀ ਸਰਦਾਰ ਨੰਦ ਸਿੰਘ ਇੰਨੀ ਯਾਰੀ ਸੀ, ਇੱਕੋ ਗਲਾਸ 'ਚ ਪੀਂਦੇ ਹੁੰਦੇ। ਆ ਬੰਦ ਕਰ ਲੈ ਯਾਰ, ਇਹਦਾ ਕੱਟ ਇਹ ਕੱਟ।
ਠੀਕ ਹੈ ਜੀ।
ਸਰਦਾਰ ਇਕਬਾਲ ਸਿੰਘ ਕੋਲੇ ਕਰਾਮਾਤ ਬਹੁਤ ਆ, ਰੱਬ ਨੂੰ ਮੰਨਣ ਵਾਲਾ ਵਿਅਕਤੀ ਆ। ਆਪਣੇ ਇੱਕ ਸੰਤ ਹੁੰਦੇ ਸੀ ਮਨੀ ਰਾਮ, ਜਿੱਥੇ ਹੁਣ ਜਲਾਲ ਵਾਲੇ ਸੰਤਾਂ ਦਾ ਡੇਰਾ ਇੱਥੇ ਜੇ ਹੁੰਦਾ। ਤੇ ਮੇਰੇ ਦਾਦਾ ਜੀ ਤੇ ਪਿਤਾ ਜੀ ਦੱਸਦੇ ਹੁੰਦੇ ਸੀ ਵੀ ਉਹਨਾਂ ਨੇ ਜੇ ਕਿਸੇ ਮਾਂ ਭੈਣ ਦੀ ਕੁੱਖ ਸੁਲੱਖਣੀ ਨਾ ਹੋਣੀ, ਉੱਥੋਂ ਵਰ ਲੈ ਲੈਣਾ ਤੇ ਉਹਦੇ ਬੇਟਾ ਹੀ ਹੁੰਦਾ। ਤੇ ਬੀਬੀਆਂ ਨੇ ਟਰਾਲੀ 'ਚ ਬੈਠੇ ਗਾਉਂਦੀਆਂ ਨੇ ਤੁਰੇ ਜਾਣੀਆਂ ਤੇ ਗਾਉਂਦੀਆਂ ਤੁਰੀਆਂ ਆਉਂਦੀਆਂ, ਪੰਜ ਮੱਸਿਆ ਤਲਾਅ ਦੇ ਵਿੱਚ ਨਹਾਇਆ ਤੇ ਮੁੰਡਾ ਰਹਿ ਮਨੀ ਰਾਮ ਦਾ। ਸਾਹੋਕੇ ਸਾਹਿਬ, ਇਹ ਸਾਹੋਕੇ ਸਾਹਿਬ, ਇਹਦੀ ਬਾਂਹ ਨਾ ਛੱਡੀ, ਸਾਡੀ ਤੱਕ ਨਹੀਂ ਛੱਡਦੀ ਤੇ ਮੁੰਡਾ ਮਿਲ ਗਿਆ।
ਦੂਜੀ ਬੇਨਤੀ ਸਾਰੇ ਪਿੰਡ ਨੂੰ ਇਹ ਆ ਵੀ ਮੈਨੂੰ ਤਾਂ ਟੀਕੇ ਨੇ ਦਿੱਤਾ ਹੰਭਾ ਨਹੀਂ, ਮੈਂ ਤਾਂ ਤੁਹਾਡੇ ਜੋੜੇ ਜਾੜੇ ਬਹੁਤ ਝਾੜਦਾ ਰਿਹਾ। ਇੱਕ ਮੇਰੇ ਪਿਤਾ ਗੱਲ ਸੁਣਾਉਂਦੇ ਹੁੰਦੇ ਸੀ, ਉਹਨਾਂ ਨਾਲ ਇੱਕ ਅਰਜਨ ਸਿੰਘ ਨਾਂ ਦਾ ਭਰਾ MLA ਹੁੰਦਾ ਸੀ। ਇਕੱਠਿਆਂ ਨੇ ਬੈਠਣਾ ਉੱਠਣਾ। ਉਹ ਇੱਕ ਦਿਨ ਅਰਜਨ ਸਿੰਘ ਨੇ ਆਪਣੀ ਹੱਡ ਬੀਤੀ ਸੁਣਾਉਣ ਲੱਗ ਗਿਆ, ਕਹਿੰਦਾ ਯਾਰ ਮੈਂ, ਉਹ ਸ਼ਾਇਦ ਭਦੌੜੋਂ MLA ਹੁੰਦੇ ਸੀ, ਖੱਟੀ ਦਾ ਕੰਮ ਕਰਦੇ ਸੀ। ਉਹ ਗੱਲਾਂ ਕਰਦੇ ਕਰਦੇ ਕਹਿਣ ਲੱਗੇ, ਯਾਰ ਤੁਸੀਂ ਕਈ ਵਾਰੀ ਖਰਾਬੀ ਕਰ ਜਾਂਦੇ ਹੋ ਜੱਟ। ਉਹ ਕਹਿੰਦੇ, ਯਾਰ ਅਰਜਨ ਸਿੰਘ, ਅਸੀਂ ਤੈਨੂੰ ਪਿਓ ਮੰਨਦੇ ਆ, ਵੱਡਾ ਭਰਾ ਮੰਨਦੇ ਆ, ਤੇਰਾ ਸਤਿਕਾਰ ਕਰਦੇ ਆ। ਤੂੰ ਗੱਲ ਦੱਸ ਵੀ ਕਿਹਦਾ ਹੋਈ ਸੀ। ਉਹ ਕਹਿੰਦਾ ਵੀ ਜਦੋਂ ਮੈਂ ਭਦੌੜ ਹਲਕੇ ਬੋਲਦਾ ਬੋਲਦਾ ਝੰਡਾ ਬੰਨਾ ਪਿੰਡ ਆ ਉੱਥੇ ਭਦੌੜ। ਕਹਿੰਦਾ ਉੱਥੇ ਪਹੁੰਚੇ ਤੇ ਹਨੇਰਾ ਹੋ ਗਿਆ ਤੇ ਹੋਟਲ ਤੋਂ ਬਾਈ ਸੇਵ ਕਰਕੇ ਨਾ ਪੂਗਾ ਪੂਗਾ ਲਾਇਆ ਬਸ। ਉਹਨਾਂ ਨੂੰ ਸੌਣ ਦੀ ਕਾਹਲੀ ਸੀ, ਲੈਂਦੀ ਸੀ, ਮੁੜ ਕੇ ਨੀਂਦ ਤੱਕ। ਉਹ ਕਹਿੰਦੇ, ਅਰਜਨ ਸਿੰਘ ਤੂੰ ਜਾ ਭੱਜ ਆ ਯਾਰ ਅੱਜ। ਕਹਿੰਦਾ ਲੈ ਵੀ ਪੰਗਾ ਪੈ ਗਿਆ। ਤੇਰੀਆਂ ਕੱਢ ਦਿਆਂਗੇ ਖੱਟੀ ਤੇ ਲੱਤਾਂ। ਉਹ ਐਤਕੀਂ ਸਾਹੋ ਵਾਲੇ ਦੀਆਂ ਖੱਟੀ ਤੇ ਲੱਤਾਂ ਕੱਢ ਦਿਓ। ਬੜਾ ਚਿਰ ਹੋ ਗਿਆ।
ਬੋਲੇ ਸੋ ਨਿਹਾਲ।
ਲੋਹਗੜ੍ਹ ਸਾਹਿਬ, ਸਾਡੇ ਪਿੰਡ ਦਾ ਬਹੁਤ ਵੱਡਾ ਇਤਿਹਾਸ ਆ। ਬਾਬੇ ਨਿਹਾਲ ਸਿੰਘ ਤੇ ਬਾਬੇ ਗੁਲਾਬ ਸਿੰਘ ਦੀ ਮੈਂ ਸੱਤਵੀਂ ਪੁਸ਼ਤ ਹਾਂ। ਇਸ ਪਿੰਡ ਨੇ ਬਹੁਤ ਨਗੌਰੀ ਬੰਦੇ ਪੈਦਾ ਕੀਤੇ ਆ, ਕਾਮਰੇਡ ਅਮੀ ਚੰਦ ਹੋਰੀਂ, ਕਾਮਰੇਡ ਲਾਲਾ ਅਮਰਨਾਥ ਹੋਰੀਂ, ਮੇਰੇ ਪਿਤਾ ਜੀ ਦਾ ਜ਼ਿਕਰ ਆਉਂਦਾ। ਔਰ ਮਾਲਵੇ ਦੀ ਰਾਜਨੀਤੀ ਦਾ ਕਿਸੇ ਵੇਲੇ ਧੁਰਾ ਹੁੰਦੇ ਸੀ ਸਾਡੇ ਬਾਬਾ ਜੀ ਸਰਦਾਰ ਅਜਮੇਰ ਸਿੰਘ ਹੋਰੀਂ, ਉਹਨਾਂ ਦੇ ਪੋਤਰੇ ਮੇਰੇ ਸਤਿਕਾਰਯੋਗ ਚਾਚਾ ਜੀ ਸਰਦਾਰ ਕਿਰਤਪਾਲ ਸਿੰਘ ਹੋਰੀਂ ਬੈਠੇ ਆ, ਫੌਜੀ ਸਾਹਿਬ ਹੋਰੀਂ ਬੈਠੇ ਆ, ਦੋਨੇ ਭਰਾ ਮੇਰੇ ਇਲੈਕਸ਼ਨ 'ਚ ਆਲਮ ਵਾਲਾ ਪਿੰਡ ਸਾਂਭਦੇ ਰਹੇ ਆ, ਸਾਰੇ ਹੀ ਸਾਡੇ ਸਤਿਕਾਰਯੋਗ। ਤੇ ਘਾਲੀ ਸਾਹਿਬ ਨੂੰ, ਮੇਰਾ ਛੋਟਾ ਵੀਰ ਆ, ਇਹਨੂੰ ਯਕੀਨ ਦਿਵਾਉਂਦੇ ਆ ਵੀ ਜਿੰਨੀ ਜੋਗੇ ਆ, ਭਰਾ ਕਦੇ ਹਲੀਮੀ ਨਹੀਂ ਕੀਤੀ, ਕਦੇ ਹਉਮੈ ਨਹੀਂ ਕੀਤੀ, ਮੇਰੇ ਨਾਲ ਆ। ਤੇ ਮੈਂ ਜੌਲੀ ਨੂੰ ਇਲੈਕਸ਼ਨਾਂ 'ਚ ਤੋਂ ਪਹਿਲਾਂ ਕਿਹਾ ਸੀ, ਮੈਂ ਕਿਹਾ ਜੌਲੀ ਮੈਨੂੰ ਮੋੜਦਾ ਨਹੀਂ, ਇਕਬਾਲ ਮੈਨੂੰ ਜਾਇਆ ਹੁਣ। ਤੇ ਮੈਨੂੰ ਕਹਿੰਦਾ ਯਾਰ ਹੁਣ ਮੈਂ ਕੰਡਾਂ ਤੋਂ ਨਾ ਕੀ ਕਰਨੇ ਆ, ਜਾਂ ਤਾਂ ਪਹਿਲਾਂ ਫੈਸਲਾ ਕਰਦੇ, ਤੇ ਹੁਣ ਉਹ ਖੜਾ ਹੋ ਗਿਆ, ਹੁਣ ਉਹਦੇ ਲਈ ਔਖਾ, ਤੇ ਜੇ ਮੋੜਿਆ ਤਾਂ ਵੀ ਔਖਾ, ਜੇ ਮੰਨ ਗਿਆ ਤਾਂ ਵੀ ਔਖਾ। ਸੋ ਅੱਜ ਇਹਨੇ ਸਾਡੀ ਬੇਨਤੀ ਕਬੂਲ ਕੀਤੀ ਆ, ਇਹਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ ਸਰਦਾਰ ਮਹੇਸ਼ਇੰਦਰ ਸਿੰਘ ਜੀ ਨਿਹਾਲ ਸਿੰਘ ਵਾਲਾ ਜੀ ਦਾ। ਹੁਣ ਮੈਂ ਜ਼ਿਲ੍ਹਾ ਪ੍ਰਧਾਨ ਸਾਹਿਬ ਦੇ ਬੋਲਣ ਤੋਂ ਪਹਿਲਾਂ ਸਮੁੱਚੀ ਜਿਹੜੀ ਸਾਡੀ ਟੀਮ ਆ, ਉਹ ਬਾਬਾ ਇਕਬਾਲ ਸਿੰਘ ਜੀ ਹੋਰਾਂ ਨੂੰ ਪਹਿਲਾਂ ਪਾਰਟੀ 'ਚ ਠੀਕ ਹੈ। ਹੁਣ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ, ਸਾਬਕਾ MLA ਹਲਕਾ ਧਰਮਕੋਟ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਬਹੁਤ ਹੀ ਸਤਿਕਾਰਯੋਗ ਦਰਵੇਸ਼ ਸਿਆਸਤਦਾਨ ਸਰਦਾਰ ਸੁਖਜੀਤ ਸਿੰਘ ਜੀ ਲੋਹਗੜ੍ਹ ਸਾਹਿਬ, ਉਹ ਤੁਹਾਡੇ ਨਾਲ ਜਿੱਥੇ ਵਿਚਾਰ ਸਾਂਝੇ ਕਰਨਗੇ, ਉੱਥੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਬਾਬਾ ਇਕਬਾਲ ਸਿੰਘ ਜੀ ਹੋਰਾਂ ਨੂੰ ਜਿੱਥੇ ਪਾਰਟੀ ਚ ਆਉਣ ਤੇ ਜੀ ਆਇਆਂ ਕਹਿਣਗੇ, ਮੁਬਾਰਕਬਾਦ ਦੇਣਗੇ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਸਰਦਾਰ ਸੁਖਜੀਤ ਸਿੰਘ ਜੀ ਲੋਹਗੜ੍ਹ ਸਾਹਿਬ।
ਅੱਜ ਬੀਬੀ ਕਮਲਜੀਤ ਕੌਰ, ਜਿਹੜੇ ਕਿ ਵਾਰਡ ਨੰਬਰ 9 ਤੋਂ MC ਆ, ਤੇ ਉਹਨਾਂ ਦੇ ਹਸਬੈਂਡ ਸਰਦਾਰ ਇਕਬਾਲ ਸਿੰਘ ਜੀ, ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਅੱਜ ਜਿਹੜਾ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਕਾਂਗਰਸ ਪਾਰਟੀ ਦਾ ਲੜ ਫੜਿਆ ਹੈਗਾ, ਇਹਦੇ ਵਿੱਚ ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸਟੇਜ ਤੇ ਬੈਠੇ ਮੇਰੇ ਛੋਟੇ ਵੀਰ ਸਰਦਾਰ ਮਹੇਸ਼ਿੰਦਰ ਸਿੰਘ ਜੀ, ਨਿਹਾਲ ਸਿੰਘ ਵਾਲਾ, ਐਕਸ MLA, X ਜ਼ਿਲ੍ਹਾ ਪ੍ਰਧਾਨ ਮੋਗਾ, ਉਹਨਾਂ ਦੇ ਨਾਲ ਸਰਦਾਰ ਭੁਪਿੰਦਰ ਸਿੰਘ ਜੀ ਸਾਹੂਕੇ, ਇੰਦਰਜੀਤ ਜੌਲੀ ਜੀ, ਤੇ ਇੱਥੋਂ ਦੇ ਸਾਡੇ ਇੱਥੋਂ ਦੇ ਅਬਜ਼ਰਵਰ ਨਿਹਾਲ ਸਿੰਘ ਵਾਲੇ ਦੇ ਬਾਘਾ ਪੁਰਾਣੇ ਰਣਜੀਤ ਸਿੰਘ ਹੰਬੜਾ, ਉਹਨਾਂ ਦੇ ਨਾਲ ਕੋਆਰਡੀਨੇਟਰ ਕ੍ਰਿਸ਼ਨ ਤਵਾਨੀ ਜੀ ਤੇ ਸ਼ਹਿਰੀ ਪ੍ਰਧਾਨ ਤੇ ਹੋਰ ਸਾਰੇ ਜਿੰਨੇ ਵੀ ਪਤਵੰਤੇ ਬੈਠੇ ਆ, ਕਿਸੇ ਦਾ ਨਾਂ ਲੈਣੋਂ ਰਹਿ ਗਿਆ ਹੋਵੇ ਖਿਮਾ ਦੀ ਜਾਚਕ। ਬਹੁਤ ਹੀ ਵਧੀਆ ਫੈਸਲਾ ਲਿਆ ਗਿਆ। ਕੱਲ੍ਹ ਵੀ ਇਸੇ ਤਰ੍ਹਾਂ ਮੱਦੋ ਦੇ ਵਿੱਚ ਸਰਦਾਰ ਸੁਖਵਿੰਦਰ ਸਿੰਘ ਦੱਸ ਕੇ ਗਏ ਆ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਗਤਾਰ ਸਿੰਘ ਤੇ ਸਾਬਕਾ ਸਰਪੰਚ ਜਿਹੜੇ ਰਹੇ ਆ, ਉਹ ਸ਼ਾਮਲ ਹੋਏ, ਬਹੁਤ ਵੱਡਾ ਬਲ ਮਿਲਿਆ। ਅੱਜ ਵੀ ਜਿਹੜਾ ਇੱਥੋਂ ਦਾ ਇਕੱਠ, ਇਕਬਾਲ ਸਿੰਘ ਹੋਰਾਂ ਦੀ ਮਿੱਤਰਤਾ ਬਹੁਤ ਵਧੀਆ। ਅੱਜ ਦਾ ਇਕੱਠ ਜਿਹੜਾ ਦੱਸਦਾ ਵੀ ਇਹਨਾਂ ਦਾ ਕਿੰਨਾ ਪਿਆਰ ਆ। ਸਾਡੇ ਜਿਹੜੇ ਵੀਰ, ਉਹਨਾਂ ਦੀ ਹਿੰਮਤ ਦੇ ਨਾਲ ਜਿਹੜਾ ਉਹਨਾਂ ਨੇ ਬਹੁਤ ਸਹੀ ਟਾਈਮ ਦੇ ਉੱਤੇ ਇਕਬਾਲ ਸਿੰਘ ਉਹਨਾਂ ਨੇ ਫੈਸਲਾ ਲਿਆ।
ਅਸੀਂ ਆਪਣੇ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਾਬਕਾ ਸੀਐਮ ਚਰਨ ਸਿੰਘ ਜੀ ਚੰਨੀ, ਅਸੀਂ ਸਾਰੇ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਇਹਨਾਂ ਦਾ ਜਿਹੜਾ ਮਾਣ ਸਤਿਕਾਰ ਹੈ, ਜਿਹੜਾ ਪੂਰਾ ਧਿਆਨ ਰੱਖਿਆ ਜਾਊਗਾ। ਜਿੱਥੇ ਤੱਕ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਪਸੰਦ ਕਰਦੇ ਹੋਏ ਇਹਨਾਂ ਨੇ ਇਹ ਫੈਸਲਾ ਲਿਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਕਾਂਗਰਸ ਪਾਰਟੀ ਜਿਹੜੀ ਆ, ਉਹ ਗਰੀਬਾਂ ਦੀ ਹਮਦਰਦ ਪਾਰਟੀ ਆ। ਸਰਦਾਰ ਮਨਮੋਹਨ ਸਿੰਘ ਜੀ, ਜਿਹੜੇ ਕਿ ਪ੍ਰਧਾਨ ਮੰਤਰੀ ਰਹੇ ਹਿੰਦੁਸਤਾਨ ਦੇ, ਉਹਨਾਂ ਨੇ ਮਨਰੇਗਾ ਸਕੀਮ ਸ਼ੁਰੂ ਕੀਤੀ, ਉਹਨਾਂ ਨੇ ਆਟਾ ਦਾਲ ਸਕੀਮ ਸ਼ੁਰੂ ਕੀਤੀ। ਇਹ ਸਾਰੀਆਂ ਸਕੀਮਾਂ ਜਿਹੜੀਆਂ ਉਹਨਾਂ ਦੀ ਦੇਣ ਆ। ਅੱਜ ਵੀ ਜਿਹੜਾ ਕਾਂਗਰਸ ਪਾਰਟੀ ਆ, ਜਿੱਥੋਂ ਤੱਕ ਤੁਸੀਂ ਮਾਹੌਲ ਬਣਾਇਆ, ਉਹ 2000 ਕਹਿੰਦੇ ਨਹੀਂ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਉਹ ਕਿਸੇ ਗੱਲੋਂ ਪਛਾੜ ਹੋਊਗੀ। ਬਹੁਤ ਹੀ ਵਧੀਆ ਮਾਹੌਲ ਬਣ ਚੁੱਕਾ। ਹਰ ਇੱਕ ਇਨਸਾਨ ਦੇ ਉੱਤੇ ਕਾਂਗਰਸ ਪਾਰਟੀ ਦਾ ਨਾਮ ਕਿ 2027 ਦੇ ਵਿੱਚ ਤੁਸੀਂ ਕਾਂਗਰਸ ਪਾਰਟੀ ਦੀ ਸਰਕਾਰ ਬਣਾਓਗੇ। ਜਿੱਥੋਂ ਤੱਕ ਕਿ ਤੁਹਾਡੇ ਚਾਰ ਸਰਦਾਰ ਭੁਪਿੰਦਰ ਸਿੰਘ ਜੀ ਬਹੁਤ ਲੰਬੇ ਟਾਈਮ ਤੋਂ ਇੱਥੇ ਮਿਹਨਤ ਕਰਦੇ ਆ, ਹਰ ਇੱਕ ਦੇ ਨਾਲ ਇਹਨਾਂ ਦਾ ਮੇਲ ਮਿਲਾਪ ਆ। ਕਿਸੇ ਦੀ ਖੁਸ਼ੀ, ਕਿਸੇ ਦੇ ਗਮੀ, ਕਿਸੇ ਟਾਈਮ ਦੇ ਉੱਤੇ ਖੁਸ਼ਦੇ ਨਹੀਂ, ਪਰ ਜਿਹੜਾ ਇਹ ਮਿਹਨਤ ਆ, ਇਹ ਰੰਗ ਲਿਆਉਂਦੀ ਆ। ਮੈਨੂੰ ਵਿਸ਼ਵਾਸ ਆ ਵੀ ਤੁਸੀਂ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਓਗੇ ਤੇ ਸਰਦਾਰ ਭੁਪਿੰਦਰ ਸਿੰਘ ਨੂੰ ਮਾਣ ਬਖਸ਼ੋਗੇ। ਤੁਹਾਡੀ ਸਾਰੀ ਸੰਗਤ ਦਾ, ਜਿੰਨੇ ਵੀ ਇੱਥੇ ਅੱਜ ਅਸਮਾਨ ਸਿੰਘ ਦੇ ਨਾਲ ਪਹੁੰਚੇ ਆ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਬਹੁਤ ਬਹੁਤ ਧੰਨਵਾਦ।